ਤਸਵੀਰ ਤੁਹਾਨੂੰ ਦਿਖਾ ਦਈਏ ਕਿਸਾਨਾਂ ਦੀ ਕਿ ਜੋ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇ ਲਗਾਤਾਰ, ਜਿਹੜੇ ਆਗੂ ਨੇ ਉਹ ਪਹੁੰਚੇ ਹੋਏ ਨੇ ਕਿ ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਦੂਰ ਦੂਰ ਤੋਂ ਪਹੁੰਚ ਰਹੇ ਨੇ, ਕਿਸਾਨ ਜਿਹੜੇ ਨੇ ਉਹ ਦੂਰ ਦੂਰ ਤੋਂ ਪਹੁੰਚ ਰਹੇ ਨੇ ਤੇ ਸਟੇਜ ਦੀ ਕਾਰਵਾਈ ਜਿਹੜੀ ਹੈ ਉਹ ਹੁਣ ਸ਼ੁਰੂ ਹੋਈ ਹੈ। ਮੀਟਿੰਗ ਕਦ ਤੱਕ ਹੋਏਗੀ ਇਹ ਹਾਲੇ ਤੱਕ ਜਿਹੜਾ ਉਹ ਕਿਤੇ ਨਾ ਕਿਤੇ ਇੱਕ ਸਵਾਲ ਬਣਿਆ ਹੋਇਆ, ਕਿਉਂਕਿ ਮੀਟਿੰਗ ਜਿਹੜੀ ਆ ਉਹ ਹਾਲੇ ਤੱਕ ਕੋਈ ਵੀ ਸੁਨੇਹਾ ਉਸ ਮੀਟਿੰਗ ਦਾ ਨਹੀਂ ਆਇਆ। ਪਹਿਲਾਂ ਸੀਗਾ ਕਿ ਸਵੇਰੇ ਇਹ ਮੀਟਿੰਗ ਕੀਤੀ ਜਾਵੇਗੀ, ਲੇਕਿਨ ਕੁਝ ਆਗੂ ਜ਼ਰੂਰ ਅੰਦਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਨੇ। ਤਾਂ ਇਸ ਵਕਤ ਇਹ ਤਸਵੀਰ ਹੈ ਜਦੋਂ ਕਿਸਾਨ ਆਗੂ ਕਿਸਾਨ ਜਿਹੜੇ ਨੇ ਉਹ ਬੈਠੇ ਨੇ ਔਰ ਦੂਸਰੇ ਪਾਸੇ ਸਟੇਜ ਦੀ ਕਾਰਵਾਈ ਜਿਹੜੀ ਉਹ ਸ਼ੁਰੂ ਹੋਈ ਹੈ। ਤੀਸਰੇ ਪਾਸੇ ਜਿਹੜੇ ਡਾਕਟਰਾਂ ਦੀ ਟੀਮ ਹੈ ਉਹ ਲਗਾਤਾਰ ਜਿਹੜੀ ਉਹ ਬਾਹਰ ਤਾਇਨਾਤ ਹੈ। ਇਸ ਵਕਤ ਉਹ ਤਸਵੀਰ ਵੀ ਜਿਹੜੀ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀ ਕਿ ਡਾਕਟਰਾਂ ਦੀ ਟੀਮ ਬੈਠੀ ਹੈਗੀ ਹੈ ਔਰ ਲਗਾਤਾਰ ਜਿਹੜੀ ਚੌਵੀ ਘੰਟੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਡਾਕਟਰਾਂ ਦੀ ਟੀਮ ਬੈਠੀ ਹੋਈ ਹੈ। ਔਰ ਲਗਾਤਾਰ ਜੇਕਰ ਸਰਕਾਰੀ ਡਾਕਟਰਾਂ ਦੇ ਵੀ ਜ਼ਿਕਰ ਕੀਤਾ ਜਾਵੇ, ਕਿਉਂਕਿ ਕੱਲ੍ਹ ਜਦੋਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਆਉਂਦੇ ਨੇ ਤੇ ਉਹ ਇਸ ਤੌਰ ਤੇ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਮਿਨੀ ਹਸਪਤਾਲ ਬਣਾ ਦਿੰਦੇ ਹਾਂ ਕਿ ਤੁਸੀਂ ਉਸ ਦੀ ਕੇਅਰ ਦੇ ਵਿੱਚ ਰਹੋ, ਕਿ ਜੇਕਰ ਤੁਸੀਂ ਇਸ ਤਰੀਕੇ ਨਾਲ ਮਰਨ ਵਰਤ ਰੱਖਣਾ ਵੀ ਹੈ ਤੇ ਡਾਕਟਰ ਤੁਹਾਡੀ ਕੇਅਰ ਕਰਦੇ ਰਹਿਣਗੇ। ਇਹ ਲਗਾਤਾਰ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ। ਸੁਪਰੀਮ ਕੋਰਟ ਦਾ ਹਵਾਲਾ ਵੀ ਦਿੱਤਾ ਜਾ ਰਿਹਾ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਜ਼ਰੂਰੀ ਹੈ, ਜਿਸ ਨੂੰ ਲੈ ਕੇ ਪੁਖਤਾ ਪ੍ਰਬੰਧ ਔਰ ਉਹਨਾਂ ਦਾ ਖਿਆਲ ਰੱਖਿਆ ਜਾਵੇ ਔਰ ਮਰਨ ਵਰਤ ਕਿਤੇ ਨਾ ਕਿਤੇ ਜਿਹੜਾ ਉਹ ਖਤਮ ਕਰਾਇਆ ਜਾਵੇ। ਤਾਂ ਇਸ ਵਕਤ ਇਹ ਤਸਵੀਰ ਹੈ ਕਿ ਜਦੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਪਹਿਰਾ ਲੱਗਿਆ, ਇਸ ਦੇ ਵਿੱਚ ਕਿਸੇ ਵੀ ਨੂੰ ਆਉਣ ਦੀ ਜਿਹੜੀ ਆ ਉਹ ਇਜਾਜ਼ਤ ਨਹੀਂ ਹੈਗੀ ਹੈ, ਕਿਉਂਕਿ ਕਮੇ ਵਿੱਚ ਜੋੜੇ ਸਮੇਤ ਆਉਂਦਾ ਹੈ ਤਾਂ ਉਸ ਦੇ ਨਾਲ ਇਨਫੈਕਸ਼ਨ ਜਿਹੜਾ ਉਹ ਕਿਤੇ ਨਾ ਕਿਤੇ ਜ਼ਿਆਦਾ ਫੈਲਦਾ ਹੈਗਾ, ਤਾਂ ਉਸ ਤੋਂ ਵੀ ਬਚਾਉਣ ਦੀ ਕੋਸ਼ਿਸ਼ ਕਿਤੇ ਨਾ ਕਿਤੇ ਅਨਾਮਿਕਾ ਕੀਤੀ ਜਾ ਰਹੀ ਹੈਗੀ ਹੈ। ਦੂਸਰੇ ਪਾਸੇ ਇੱਕ ਤਸਵੀਰ ਜਿਹੜੀ ਉਹ ਜ਼ਰੂਰ ਜੱਗੀ ਤੁਸੀਂ ਦਿਖਾ ਦਿਓ ਕਿ ਇਹ ਇੱਕ ਕੈਬਿਨ ਬਣਿਆ ਹੋਇਆ ਜਿਹੜਾ ਸ਼ੀਸ਼ੇ ਦਾ ਕੈਬਿਨ ਹੈ। ਦੱਸਿਆ ਜਾ ਰਿਹਾ ਕਿ ਇਹ ਕੈਬਿਨ ਕੱਲ੍ਹ ਬਣਾਇਆ ਗਿਆ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਲੇਕਿਨ ਲੋਕ ਮਿਲਣ ਲਈ ਆਉਂਦੇ ਨੇ ਜਾਂ ਸੰਬੋਧਨ ਜਗਜੀਤ ਸਿੰਘ ਡੱਲੇਵਾਲ ਕਰਦੇ ਨੇ, ਤਾਂ ਉਹ ਇੱਥੇ ਕਿਤੇ ਨਾ ਕਿਤੇ ਇਸ ਕੈਬਿਨ ਦੇ ਵਿੱਚ ਬੈਠਣਗੇ, ਜਿਸ ਕਰਕੇ ਕੋਈ ਨੇੜੇ ਆਵੇ ਤਾਂ ਉਸ ਨੂੰ ਇਨਫੈਕਸ਼ਨ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਨਾ ਫੈਲੇ, ਤਾਂ ਉਸ ਕਰਕੇ ਕੈਬਿਨ ਬਣਾਇਆ ਗਿਆ ਸੀ। ਕੱਲ੍ਹ ਕੈਬਿਨ ਦੇ ਵਿੱਚ ਲਿਆਉਣ ਤੋਂ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਉਹ ਵਿਗੜ ਜਾਂਦੀ, ਜਿਸ ਦੇ ਨਾਲ ਚੱਕਰ ਵਗੈਰਾ ਉਹਨਾਂ ਨੂੰ ਆਉਂਦੇ ਨੇ, ਤਾਂ ਇਸ ਕੈਬਿਨ ਦੇ ਵਿੱਚ ਲਿਆਉਣ ਤੋਂ ਗੁਰੇਜ਼ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਗਿਆ। ਅੱਜ ਵੀ ਇਸੇ ਤਰੀਕੇ ਦੇ ਨਾਲ ਜ਼ਿਕਰ ਹੈ ਕਿ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਥੋੜੀ ਸਿਹਤ ਠੀਕ ਲੱਗਦੀ ਹੈ ਤਾਂ ਉਸ ਤੋਂ ਬਾਅਦ ਇਸ ਕੈਬਿਨ ਦੇ ਵਿੱਚ ਜਿਹੜਾ ਉਹ ਲਿਆਇਆ ਜਾ ਸਕਦਾ ਹੈਗਾ। ਲੇਕਿਨ ਕੁਝ ਆਗੂ ਜ਼ਰੂਰ ਕਿਤੇ ਨਾ ਕਿਤੇ ਅੰਦਰ ਮਿਲ ਕੇ ਆਏ ਨੇ ਔਰ ਗੱਲਬਾਤ ਕਰਕੇ ਆਏ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ। ਕੀ ਕੁਝ ਗੱਲਬਾਤ ਹੋਈ ਹੈ ਇਹ ਵੀ ਜਿਹੜੀ ਹੈ ਉਹ ਸਮਝਣ ਦੀ ਜਾਂ ਜਿਹੜੀ ਉਹ ਕਿਤੇ ਨਾ ਕਿਤੇ ਕੋਸ਼ਿਸ਼ ਕਰਾਂਗੇ ਕਿ ਲੋਕਾਂ ਤੋਂ, ਜਿਹੜੇ ਕਿਸਾਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਬੰਟੀ ਰਮਾਣਾ ਜਿਹੜੇ ਨੇ ਉਹ ਪਹੁੰਚੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਸਵੇਰ ਤੋਂ ਜਿਹੜੇ ਉਹ ਪਹੁੰਚੇ ਨੇ ਕਿ ਕਾਫੀ ਦੇਰ ਜਿਹੜੀ ਉਹ ਬੰਟੀ ਰਮਾਣਾ ਨੂੰ ਹੋ ਚੁੱਕੀ ਹੈ ਔਰ ਮਿਲਣ ਦੇ ਲਈ ਜਿਹੜੇ ਉਹ ਬੈਠੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਉਹ ਮਿਲਿਆ ਜਾਵੇ। ਹਾਂ ਬੰਟੀ ਭਾਈ, ਮਿਲ ਕੇ ਆਏ ਹੋ ਅੰਦਰ ਜਾ ਕੇ, ਕੀ ਹਾਲਾਤ ਨਜ਼ਰ ਆਏ?
ਮਿਲ ਕੇ ਆਏ। ਦੇਖੋ, ਦੋ ਤਰੀਕੇ ਨਾਲ ਦੇਖ ਸਕਦੇ ਹੋ ਜੀ ਇਸ ਚੀਜ਼ ਨੂੰ ਤੁਸੀਂ। ਸਿਹਤ ਤਾਂ ਸੁਭਾਵਕ ਹੈ, ਅੱਜ ਚੌਵੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ।
ਪੈਰਾਮੀਟਰਸ, ਵਾਈਟਲ ਪੈਰਾਮੀਟਰਸ ਚਿੰਤਾ ਦੇ ਘੇਰੇ 'ਚ ਹੈ, ਪਰ ਹੌਸਲਾ ਬੜਾ ਬੁਲੰਦ ਹੈ। ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਇਰਾਦਾ ਬੜਾ ਦ੍ਰਿੜ ਹੈ। ਜਿਸ ਦਿਨ ਸ਼ੁਰੂ ਕੀਤਾ ਸੀ ਮਰਨ ਵਰਤ, ਜੋ ਉਸ ਦਿਨ ਇਰਾਦਾ ਸੀ ਉਸ ਤੋਂ ਵੀ ਪੱਕਾ ਇਰਾਦਾ ਹੈ ਤੇ ਗੁਰੂ ਤੇ ਅਟੁੱਟ ਵਿਸ਼ਵਾਸ ਤੇ ਚੜ੍ਹਦੀ ਕਲਾ।
ਗੱਲਬਾਤ ਹੋ ਪਾਈ ਤੁਹਾਡੀ ਕੀ?
ਹਾਂਜੀ, ਮੈਂ ਫ- ਫਤਿਹ ਬੁਲਾਈ। ਮੈਂ ਜਿਵੇਂ ਤੁਹਾਨੂੰ ਜ- ਦੱਸਿਆ, ਕਿਉਂਕਿ ਸਾਡਾ ਬੜਾ ਨਿੱਜੀ ਇੱਕ ਪਰਸਨਲ ਰਿਸ਼ਤਾ ਵੀ ਹੈ, ਉਸ ਨਾਤੇ ਉਹਦੇ ਬਜ਼ੁਰਗ ਦਾ ਹਾਲ ਚਾਲ ਵੀ ਪੁੱਛਿਆ ਤੇ ਮੈਂ ਤੁਹਾਨੂੰ ਜਿਵੇਂ ਜ਼ਿਕਰ ਕੀਤਾ ਕਿ ਠੀਕ ਹੈ, ਸਿਹਤ ਦੇ ਕੋਈ ਬੀਪੀ ਦਾ, ਕੋਈ ਸ਼ੂਗਰ ਦਾ, ਕੋਈ ਹੋਰ ਪੈਰਾਮੀਟਰਸ ਸੁਭਾਵਕ ਹੈ, ਜਦੋਂ ਇੰਨੇ ਦਿਨਾਂ ਦਾ ਕੁਛ ਨਾ ਖਾਧਾ ਹੋਵੇ ਹਿੱਲ ਜਾਂਦੇ, ਬਟ ਬੜਾ ਪੱਕਾ ਇਰਾਦਾ, ਦ੍ਰਿੜ ਇਰਾਦਾ ਤੇ ਚੜ੍ਹਦੀ ਕਲਾ ਦੇ ਵਿੱਚ ਹੈ।
ਤੁਸੀਂ ਕਿਹਾ ਕਿ ਅ, ਮਰਨ ਵਰਤ ਦੇ ਹੋਰ ਕੋਈ ਰਸਤਾ ਜਿਹੜਾ ਚੁਣਿਆ ਜਾ ਸਕਦਾ, ਇਸ ਤਰੀਕੇ ਦੀ ਗੱਲ
ਮੈਂ ਤਾਂ ਬਹੁਤ ਛੋਟਾ ਹਾਂ ਜੀ, ਉਹਨਾਂ ਨੂੰ ਕੀ ਸਲਾਹ ਦੇ ਸਕਦਾ? ਮੇਰੇ ਤੋਂ ਤਾਂ ਬਹੁਤ ਸਿਆਣੇ, ਮੇਰੇ ਤਾਂ ਪਿਤਾ ਸਮਾਨ ਹੈ। ਬੜਾ ਮੈਂ ਅਹ, ਬਹੁਤ ਕੁਝ ਉਹਨਾਂ ਨੇ ਜ਼ਿੰਦਗੀ 'ਚ ਸੰਘਰਸ਼ ਕੀਤਾ। ਅਸੀਂ ਤਾਂ ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ। ਲੋਕਾਂ ਨੂੰ ਕਹਿੰਦੇ ਯੋਗਦਾਨ ਪਾਓ ਆਪਦਾ ਤਿਲਫੁਲੇ ਦੇ ਵਿੱਚ ਤੇ ਜੋ ਸੰਘਰਸ਼ ਉਹ ਕਰਨਗੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ।
ਨਹੀਂ, ਅ, ਲੱਗਦਾ ਕੀ ਹੈ?